ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੁਗਨੂ ਦੀ ਇੱਕ ਵੀਡੀਓ ਦੇਖਦੇ ਹਾਂ ਤੇ ਉਹਦੇ ਤੇ ਗੱਲ ਕਰਦੇ ਹਾਂ। ਆਹ ਦੇਖਿਓ ਵੀਡੀਓ ਦੇ ਵਿੱਚ ਕਿਵੇਂ ਮਤਲਬ ਵੀ ਲੋਕ ਇੰਨੇ ਬੇਵਕੂਫ ਨੇ, ਆਪਦੇ ਜਣੀ ਐਂ ਦਿਖਾਉਂਦਾ ਵੀ ਅਸੀਂ ਬਹੁਤ ਇਮਾਨਦਾਰ ਹਾਂ, ਵੀ ਮੈਂ ਥੋੜ੍ਹੇ ਜਿਹੇ ਹਜ਼ਾਰਾਂ ਹਜ਼ਾਰ ਵੀ ਗਲਤ ਨਹੀਂ ਬੋਲਦਾ ਹੈਗਾ, ਮੈਂ ਪੂਰਾ ਸਹੀ ਬੋਲਦਾ।
ਦੱਸਣ ਵੇਲੇ ਸਕੂਨ ਮਿਲ ਰਿਹਾ ਹੈ ਤੇ ਖੁਸ਼ੀ ਵੀ ਹੋ ਰਹੀ ਹੈ। ਜਦੋਂ ਵੀ ਹੁਣ ਤੱਕ ਮੈਂ 42, 40, 42 ਤਾਂ ਨਹੀਂ ਹੈਗੀ ਅਜੇ, 41, 42 ਤਾਂ ਨਹੀਂ ਹੈਗੀ, 42 ਤਾਂ ਨਹੀਂ ਹੈਗੀ ਅਜੇ, 41,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ।
ਹੁਣ ਅੱਗੇ ਕੁੜੀਆਂ ਦੀ ਗੱਲ ਕਰਦਾ ਕਰਦਾ ਦੇਖਿਓ ਕਿੱਧਰ ਨੂੰ ਜਾਂਦਾ ਇਹ। ਇਹ ਮਤਲਬ ਇੱਕ ਬੰਦੇ ਦਾ ਨਾ ਸਮਝ ਹੁੰਦੀ ਆ ਬਈ ਬੰਦੇ ਨੂੰ ਸਮਝਣਾ ਤਾਂ ਚਾਹੀਦਾ ਵੀ ਮੈਂ ਖੜਾ ਕਿੱਥੇ ਆ ਤੇ ਕੀ ਗੱਲ ਕਰ ਰਿਹਾ। ਲੋਕ ਵੀ ਉਹ ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ, ਲੋਕ ਵੀ ਉਹਨੂੰ ਉਹ ਹਾਸੋਹੀਣੀ, ਇਹ ਹੈ ਹੀ ਮਤਲਬ ਹਸਾਉਣ ਵਾਲਾ ਤਾਂ ਸੀਗਾ ਇਹ, ਲੋਕ ਵੀ ਉਹਦੀ ਗੱਲ ਸੁਣ ਕੇ ਹੱਸਣਗੇ। ਦੇਖਿਓ ਕੀ ਕਰਦਾ ਵੀਡੀਓ 'ਚ।
ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ।
ਆਹ ਸੁਣਿਓ ਇਹਦੀ ਹੁਣ ਨਿੱਜੀ ਅਨਾਉਂਸਮੈਂਟ।
ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ, ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ, ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ। ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ, 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ।
ਯਾਰ ਤੂੰ ਦੇਖ ਤਾਂ ਲੈ ਵੀ ਤੂੰ ਖੜਾ ਕਿੱਥੇ ਆ, ਤੂੰ ਗੱਲਾਂ ਕੀ ਕਰਦਾ। ਜੇ ਖੁਸ਼ੀ ਆਉਣ ਵਾਲੀ ਆ ਤੇਰੇ ਘਰੇ, ਅਸੀਂ ਕੀ ਕਰੀਏ ਫਿਰ? ਜਨਤਾ ਨੇ ਤੇਤੋਂ ਕੀ ਲੈਣਾ? ਅੱਗੇ ਸੁਣੋ।
ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ, ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ।
ਯਾਰ ਕਿਵੇਂ ਬੇਵਕੂਫ ਬਣਾਉਣ ਲੱਗੇ ਨੇ। ਉਹ ਤੂੰ ਪਤਾ ਕਰ ਕਿਵੇਂ ਲਏਂਗਾ? ਤਾਂ ਕਾਨੂੰਨੀ ਅਪਰਾਧ ਆ ਇਹ, ਕਰਨ ਦਾ ਕਿਸੇ ਨੂੰ ਹੱਕ ਹੀ ਨਹੀਂ, ਤੂੰ ਕਿਵੇਂ ਪਤਾ ਕਰ ਲਏਂਗਾ? ਤੂੰ ਪਤਾ ਕਰ ਵੀ ਕਿਵੇਂ ਸਕਦਾ ਇਹ? ਤੂੰ ਮਤਲਬ ਇਹ ਗੱਲ ਕਰਕੇ ਤੂੰ ਬਹੁਤਾ ਵੱਡਾ ਬਣਦਾ।
ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ, ਤੰਦਰੁਸਤ ਆਵੇ, ਤੰਦਰੁਸਤ ਆਵੇ, ਬੱਚਾ ਆਵੇ ਤੰਦਰੁਸਤ ਆਵੇ। ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ, ਜੋ ਵੀ ਆਵੇ ਤੰਦਰੁਸਤ ਆਵੇ, ਬਸ ਇਹੀ ਦੁਆ ਕਰਾਂਗੇ।
ਮੈਨੂੰ ਹੁਣ ਗੁੱਸਾ ਕੋਈ ਨਿੱਜੀ ਤਾਂ ਆਪਣਾ ਕਿਤੇ ਕਿਸੇ ਨਾਲ ਹੈ ਨਹੀਂ, ਗੁੱਸਾ ਮੈਨੂੰ ਇਸ ਗੱਲ ਦਾ ਵੀ ਤੂੰ ਆਪਦੇ ਬੱਚੇ ਲਈ ਤਾਂ ਐਵੇਂ ਦੁਆਵਾਂ ਮੰਗਦਾ, ਆਪਦੇ ਬੱਚੇ ਲਈ। ਹੁਣ ਅੱਗੇ ਸੁਣਿਓ ਅੱਗੇ ਕੀ ਕਹਿੰਦਾ।
ਤੁਸੀਂ ਵੀ ਐਂ ਕਰਿਓ।
ਕਹਿੰਦਾ ਤੁਸੀਂ ਵੀ ਐਂ ਕਰਿਓ, ਤੁਸੀਂ ਵੀ ਦੁਆ ਕਰਿਓ ਵੀ ਸਾਡਾ ਜਿਹੜਾ ਬੱਚਾ ਆਉਣ ਵਾਲਾ ਉਹ ਤੰਦਰੁਸਤ ਹੋਵੇ। ਤੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਪਹਿਲੇ ਤੇਰੇ ਜਵਾਕ ਤੇਰੇ ਬਰਾਬਰ ਦੇ ਨੇ, ਬੁੜਾ ਹੋਇਆ ਪਿਆ ਤੂੰ, ਪਬਲਿਕ ਦੇ ਵਿੱਚ 26 ਜਨਵਰੀ ਨੂੰ ਤੂੰ ਸਪੀਚ ਦੇ ਰਿਹਾ, ਤੂੰ ਪਬਲਿਕ ਦੇ ਵਿੱਚ ਕੀ ਆਪਦੀਆਂ ਪਰਸਨਲ ਮੈਟਰ ਲੈ ਕੇ ਬਹਿ ਗਿਆ? ਗੁੱਸਾ ਮੈਨੂੰ ਚਲੋ ਠੀਕ ਆ, ਪਰਸਨਲ ਮੈਟਰ ਹਰੇਕ ਦੀ ਆਪਦੀ ਆਪਦੀ ਸਮਝ ਹੁੰਦੀ ਆ, ਉਹ ਵੀ ਕੋਈ ਐਡੀ ਚੱਕਰ ਨਹੀਂ। ਗੁੱਸਾ ਇਸ ਗੱਲ ਦਾ ਆਪਾਂ ਨੂੰ ਚੜ੍ਹਦਾ ਬਈ ਯਾਰ ਲੋਕਾਂ ਦੇ ਜਿਹੜੇ ਪੁੱਤ ਨੇ ਉਹਨਾਂ ਨਾਲ ਤੂੰ ਕੀ ਕਰਦਾ? ਲੋਕਾਂ ਦੇ ਪੁੱਤ ਤੂੰ ਜੇਲ੍ਹਾਂ 'ਚ ਸਿੱਟੇ ਪਏ ਨੇ, ਜਿਹੜੇ ਹੱਕ ਸੱਚ ਦੀ ਗੱਲ ਕਰਦੇ ਨੇ ਉਹਨਾਂ 'ਤੇ ਤੂੰ ਪਰਚੇ ਕਰਾ ਕਰਾ ਤਸ਼ੱਦਦ ਕਰਦਾ ਪੂਰੇ। ਤੂੰ ਕਿਵੇਂ ਭਾਲਦਾ ਵੀ ਤੇਰੇ ਘਰ ਤੰਦਰੁਸਤ ਬੱਚਾ ਹੋ ਜਾਊਗਾ? ਤੂੰ ਕੇਸ ਉਮਰ 'ਚ ਆ, ਕੋਈ ਸ਼ਰਮ ਤਾਂ ਕਰ ਤੂੰ ਪੂਰਾ। ਯਾਰ ਬੰਦਿਆਂ ਨੂੰ ਸ਼ਰਮ ਜਮਾਂ ਹੀ ਨਹੀਂ ਹੈਗੀ। ਮੈਂ ਤਾਂ ਮਤਲਬ ਇਸ ਹੱਦ ਤੱਕ ਵੀ ਲੋਕ ਸੋਚ ਸਕਦੇ ਨੇ ਵੀ ਮੈਂ ਖੜ੍ਹਾ ਕਿੱਥੇ ਹਾਂ, ਤੂੰ ਐਂ ਤਾਂ ਸੋਚ ਲਾ, ਤੇਰੇ ਘਰੇ ਜਵਾਕ ਹੋਣਾ ਫਿਰ ਅਸੀਂ ਕੀ ਕਰੀਏ ਯਾਰ? ਜਨਤਾ ਨੇ ਉਹ ਤੋਂ ਕੀ ਲੈਣਾ, ਪੰਜੀਰੀ ਦੇਣ ਆਈਏ ਤੈਨੂੰ ਘਰੇ? ਮਤਲਬ ਹੱਦ ਕਰਦੇ ਨੇ ਯਾਰ, ਥੋੜ੍ਹਾ ਜਿਹਾ ਆਪਾਂ ਨੂੰ ਸਮਝਣਾ ਚਾਹੀਦਾ ਲੋਕਾਂ ਨੂੰ। ਸੋ ਸਰਕਾਰਾਂ ਹੀ ਚੱਲਦੀਆਂ ਨੇ, ਇਹ ਪਿੱਛੇ ਕਿਵੇਂ ਕੰਮ ਕਰਦੀਆਂ ਨੇ ਥੋੜ੍ਹਾ ਜਿਹਾ ਇਹ ਸਮਝ ਕੇ ਆਪਾਂ ਨੂੰ ਜਾਗਰੂਕ ਹੋਣ ਦੀ ਲੋੜ। ਜਿਹੜਾ ਵੀ ਸਰਕਾਰ ਚਾਹੁੰਦਾ ਐਂ ਸਾਰਾ ਕੁਛ ਚੱਲਦਾ। ਆਹ ਕੁਛ ਕਰਨ ਲਈ ਵੋਟਾਂ ਪਾਈਆਂ ਸੀਗੀਆਂ ਵੀ ਲੋਕਾਂ ਦੇ ਪੁੱਤ ਮਰਵਾ ਤੂੰ, ਤਸ਼ੱਦਦ ਕਰਵਾ, ਝੂਠੇ ਪਰਚੇ ਪਵਾ ਲੋਕਾਂ 'ਤੇ। ਪਤਾ ਹੀ ਆ ਤੁਹਾਨੂੰ ਕੀ ਕੁਛ ਹੋ ਰਿਹਾ। ਉਹ ਇੱਕ ਸਾਡਾ ਜਵਾਨੀ ਡਿਬਰੂ ਜੇਲ੍ਹ 'ਚ ਸਿੱਟਿਆ ਹੋਇਆ, ਰਹਿੰਦਾ ਖੂੰਹਦਾ ਹੁਣ ਕੰਮ ਚੱਲੀ ਜਾਂਦਾ। ਯਾਰ ਸ਼ਰਮ ਆਉਣੀ ਚਾਹੀਦੀ ਆ ਲੋਕਾਂ ਨੂੰ, ਰੱਬ ਤੋਂ ਡਰਨਾ ਚਾਹੀਦਾ, ਡਰਦੇ ਹੀ ਨਹੀਂ ਹੈਗੇ ਪੂਰਾ ਰੱਬ ਤੋਂ। ਠੀਕ ਆ, ਬਸ ਇਹੀ ਸ਼ੇਅਰ ਕਰਨਾ ਸੀਗਾ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਚੈਨਲ 'ਤੇ ਉਹ ਸਾਰਿਆਂ ਤੱਕ ਪਹੁੰਚ ਜਾਵੇ। ਬਾਕੀ ਆਪਾਂ ਇੱਕ ਸਾਚੀ ਸਾਖੀ ਸਰਦਾਰ ਕਪੂਰ ਸਿੰਘ ICS ਅਫਸਰ ਸੀਗੇ ਜਿਹੜੇ, ਉਹਨਾਂ ਦੀ ਉਹ ਵੀ ਇੱਕ ਲੜੀ ਸ਼ੁਰੂ ਕੀਤੀ ਹੋਈ ਆ। 1947 ਤੋਂ ਬਾਅਦ ਕਿਵੇਂ ਹਿੰਦੂ ਸੋਚ ਦੀ ਸਰਕਾਰ ਨੇ ਸਿੱਖਾਂ 'ਤੇ ਤਸ਼ੱਦਦ ਕੀਤਾ, ਕਿਵੇਂ ਉਹਨਾਂ ਨੂੰ ਧੋਖੇ ਦੇ ਨਾਲ ਜੋ ਸਿੱਖ ਰਾਜ ਮਿਲਦਾ ਸੀਗਾ ਉਹ ਸਾਨੂੰ ਲੈਣ ਨਹੀਂ ਦਿੱਤਾ। ਸਾਡੇ ਜਿਹੜੇ ਕੁਛ ਬੇਸਮਝ ਲੀਡਰ ਸੀਗੇ ਉਹਨਾਂ ਨੂੰ ਗੱਲਾਂ 'ਚ ਵਰਗਲਾ ਕੇ ਕਿਵੇਂ ਉਹਨਾਂ ਨੂੰ ਆਪਦੇ ਅੰਡਰ ਕੀਤਾ ਅਤੇ ਜਿਹਦਾ ਖਾਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਸੋ ਉਹ ਸ਼ੁਰੂ ਕੀਤੀ ਹੋਈ ਆ, ਜ਼ਰੂਰ ਦੇਖਿਓ, ਤੁਹਾਨੂੰ ਪਸੰਦ ਆਊ। ਅਤੇ ਆਪਾਂ ਨੂੰ ਚਾਹੀਦਾ ਵੀ ਆ, ਲੋੜ ਆ ਅੱਜ ਦੇ ਟਾਈਮ ਦੀ, ਇਹ ਚੀਜ਼ਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਆਪਣੇ ਤੋਂ ਹੁਣ ਤੱਕ ਲੁਕੋਈਆਂ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।